ਵੇਚ ਨਹੀਂਆ ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ ਸਰ ਮੇਰਾ ਨਾਮ ਭੂਵੀ ਕੁਮਾਰ ਹੈ ਤੇ ਸਰ 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ ਈ ਰਿਕਸ਼ਾ ਪਲਟ ਗਿਆ ਸੀ ਜਿਸ ਦੇ ਕਰਕੇ ਮੇਰਾ ਈਰ ਦੀ ਹੱਡੀ ਝੜ ਚੁੱਕੀ ਦੀ ਆ ਇਹ ਤਾਂ ਠੀਕ ਆ ਨਾ ਤੇ ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋਗੇ ਦਾ ਤੇ ਇਹਨਾਂ ਨਾਲ ਸਰੀਰ ਮੇਰਾ ਕੰਮ ਨਹੀਂ ਕਰਦਾ ਮੇਰਾ ਲੈਟ੍ਰੀਨ ਬਾਸ ਹੁੰਦੀ ਮੰਜੇ ਤੇ ਹੁੰਦਾ ਆ ਬਹੁਤ ਦਿੱਕਤ ਆ ਬਹੁਤ ਪਰੇਸ਼ਾਨ ਆ ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਰ ਸੌਲ ਵੀਓ ਗੇ ਡਲੇ ਜਿਹੜੇ ਕਰਕੇ ਮੈਂ ਉੱਚੂ ਲੈਟਰ ਲੈ ਕੇ ਪੱਤਾ ਤੱਕ ਮੇਰੇ ਕਾਫੀ ਜਖਮ ਹੋ ਚੁੱਕੇ ਜਿਹਾ ਕਿ ਬਹੁਤ ਪਰੇਸ਼ਾਨ ਹੋ ਗਿਆ ਮੈਂ ਕਿੱਦਾਂ ਦੇ ਜਖਮ ਹੈ ਕੀ ਪੋਜੀਸ਼ਨ ਹੈ ਉਹਨਾਂ ਦੀ ਕਾਫੀ ਫੈਲ ਗਏ ਸਾਬ ਕਿੰਨੇ ਲੰਬੇ ਡੂੰਗੇ ਹੋਣਗੇ ਹਾਂ ਸੜੋ ਘਟ ਘਟ ਇੰਚ ਡੇਢ ਇੰਚ ਤੇ ਡੂੰਗਾ ਹੈ ਗਿਆ ਕਿੰਨੇ ਜਖਮ ਹੈ ਸੜੋ 3-4 ਜਖਮ ਹੈ ਗਿਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ ਕਿੱਦਾਂ ਇਲਾਜ ਕਰਿਆ ਇਲਾ ਸਰ ਮੇਰਾ ਹਸਤਨਾ ਚੱਲ ਜਾ ਕਿ ਸ਼ੀ ਭੂਮੀ ਕਮੇਟੀ ਵਾਲਿਆਂ ਨੇ ਜਿਹੜੇ ਸਰ ਉਹ ਮੇਰੇ ਪੱਟੀਆਂ ਕਰਾ ਰਹੇ ਆ ਤੇ ਕੱਲੀਆਂ ਪੱਟੀਆਂ ਨਾਲ ਮੇਰਾ ਜ਼ਖਮ ਤੇ ਸੁੱਕ ਨਹੀਂ ਰਿਹਾ ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤੇ ਉਹਨਾਂ ਦੇ ਉਹਨਾਂ ਦੇ ਵੀ ਵਿਵਸਥੇ ਵੀ ਹਨ ਨਹੀਂ ਵੀ ਕੱਲੇ ਉਹੀ ਕਰਨਾ ਠੀਕ ਹੈ ਨਾ ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹਣਾ ਵੀ ਜੇ ਕੋਈ ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ ਹਾਂ ਦਵਾਈਆਂ ਜ਼ਰੂਰੀਆਂ ਇਦਾਂ ਜ਼ਖਮ ਸੁੱਕ ਨਹੀਂ ਸਕਦੇ ਹਾਂਜੀ ਹਾਂਜੀ ਇਹੀ ਗੱਲ ਹੋਈ ਯਾਰ ਸਰ ਵੀ ਦਵਾਈਆਂ ਲੈ ਜਿਹੜੀਆਂ ਨਾ ਉਹ ਨਾਲ ਕੋ ਨਹੀਂ ਪੂਰੀਆਂ ਹੋ ਰੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜਰੂਰ ਕਰਾ ਰਿਆ ਪਰ ਦਵਾਈ ਜਿਹੜੀ ਹੈ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਖੀ ਭੂਮੀ ਹਲੇ ਕਰਨਗੇ ਫੇਰੀ ਮੇਰੀ ਦਵਾਈਆਂ ਦਾ ਚੱਲੇਗਾ ਘਰ ਚ ਕੋਨ ਕੋਨ ਨਾਲ ਗੁਜ਼ਾਰਾ ਕਿੱਦਾਂ ਰੋਟੀ ਪਾਣੀ ਕਿੱਦਾਂ ਚੱਲ ਰਿਹਾ ਘਰ ਤੇ ਸਾਰੇ ਮੇਰੀ ਵਾਈਫ ਹੈ ਮੇਰੀ ਮਦਰ ਹੈ ਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ ਕਿੰਨੀ ਉਮਰ ਉਹਨਾਂ ਦੀ 60-65 ਸਾਲ ਤੇ ਸਾਰੇ ਹੈ ਹੀਗਾ ਰੋਟੀ ਬਣੀ ਤੇ ਚੱਲ ਜੰਦਾ ਹੋਏਗਾ ਇਲਾਜ ਤੇ ਬਿਲਕੁਲ ਬੰਦ ਪਿਆ ਹੋਰ ਇਲਾਜ ਮੇਰਾ ਬਿਲਕੁਲ ਬੰਦ ਹੈ ਸਰ ਮੈਂ ਕੁਝ ਨਹੀਂ ਕਰ ਸਕਦਾ ਕਿੱਥੋਂ ਕਰਨਾ ਮੈਂ ਹੀ ਤਾਂ ਕਮਾਉਣ ਵਾਲਾ ਹਾਂ ਤੇ ਮੈਂ ਹੀ ਮੰਜ਼ਰ ਦਿੱਤਾ ਹੈ ਕਿ ਬਹੁਤ ਮੁਸ਼ਕਲ ਹੁਣ ਤੇ ਲਾਜੋ ਕਿ ਅਪੀਲ ਕਿ ਅਪੀਲ ਕਰਦੇ ਸਮਝੋ ਅਪੀਲ ਸਰ ਮੇਰੀ ਸਾੜ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ ਠੀਕ ਹੈ ਨਾ ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮੈਡਮ ਹਾਂ ਬਸ ਇਹੀ ਅਪੀਲ ਹੈ ਸਰ ਹੋਰ ਮੈਂ ਕੁਝ ਨਹੀਂ ਚਾਹੁੰਦਾ ਆਪਣਾ ਨੰਬਰ ਬੋਲ ਦਿਓ ਐਡਰੈਸ ਬੋਲ ਦਿਓ ਸਰ ਮੇਰਾ ਨਾਮ ਐਡਰੈਸ ਹੈ ਗਾਂਪਰੌਰ ਡਾਕਟਰ ਬੋਲ ਤੇਲੀ ਗਲੀ ਤੇ ਮੇਰਾ ਕੰਟੈਕਟ ਨੰਬਰ ਲੱਗਿਆ 75087 95301 ਫਿਰ ਬੋਲਦਾ 75087 95301 ਮੇਰਾ ਫੋਨ ਨੰਬਰ ਹੈ ਮੈਂ ਦੇਖੋ ਦੁਖੀ ਬਹੁਤ ਜ਼ਿਆਦਾ ਮੈਂ ਤਾਂ ਕਹਿੰਦੀ ਆ ਕਿ ਸ਼ਰੂ ਠੀਕ ਹੋ ਜਾ ਤੁਰੇ ਫਿਰ ਉੱਠ ਕੇ ਹੂੰ ਆਪਣਾ ਆਪ ਸੰਭਲੇ ਕਿੱਦਾਂ ਦੁਰਘਟਨਾ ਹੋਈ ਸੀ ਇਹ ਆਟੋ ਚਲਾ ਰਿਆ ਸੀ ਤੇ ਪੇੜ ਤੇ ਪੈ ਗਿਆ ਹੂੰ ਤੇ ਰੀੜ੍ਹ ਦੀ ਹੱਡੀ ਟੁੱਟਿਆ ਕੋ ਗੱਲ ਗੱਲ ਮੁੰਡਾ ਨਹੀਂ ਦੋ ਬਿਠੇ ਮੇਰੇ ਤੋ ਅਲੰਘ ਕੇ ਦੂਜਾ ਅਥੋ ਬਖਰਾ ਰੰਦਰ ਪਰਵਾਰ ਦੀ ਕੋਈ ਮਦਦ ਨਹੀਂ ਕਰਦਾ ਨਹੀਂ ਚਲੋ ਕਰਦੇ ਤੇ ਹੈ ਪਰ ਦੇਖੋ ਮਜ਼ਦੂਰੀ ਤੋਂ ਮਜ਼ਦੂਰੀ ਆ ਮਤਲਬ ਉਹਨਾਂ ਦਾ ਆਪਣਾ ਗੁਜ਼ਾਰਾ ਮੰਨਦਾ ਹਾਂਜੀ ਚਲੋ ਜੋ ਨਹੀਂ ਕੋ ਹੋ ਸਕੇ ਘਰ ਵੀ ਦਿੰਦਾ ਹੈ ਨਹੀਂ ਗੱਲ ਕਿ ਨਹੀਂ ਪਰ ਦੇਖੋ ਬੱਚੇ ਅਕਲ ਮਹਿੰਗਾ ਹੀਦਾ ਦੋੜਾ ਬੱਚੇ ਵੀ ਉਹ ਆਪਣਾ ਕਮੰਦੇ ਆਪਣਾ ਪਰਿਵਾਰ ਹੁੰਦਾ ਹਾਂਜੀ ਹਾਂ ਉਹ ਆਪਣੀ ਜਗ੍ਹਾ ਠੀਕ ਹੈ ਪਰ ਹੁਣ ਇਹ ਵੀ ਵਿਚਾਰਾ ਬੈੱਡ ਤੇ ਆ ਹੂੰ ਚਲੋ ਜਿੰਨਾ ਕਿ ਮੇਰੇ ਕੋ ਹੋ ਸਕੇ ਮੈਂ ਕਰਦੀ ਕਿ ਅਪੀਲ ਕਰ ਦਿਓ ਉਸ ਮਾਸੇ ਵੀ ਨਹੀਂ ਚੰਨੀ ਆ ਕੇ ਚਲੋ ਇਹਦਾ ਇਲਾਜ ਹੋਏ ਬਸ ਹੋਰ ਕੁਝ ਨਹੀਂ ਚੰਗੀ ਚੱਲਣ ਫਿਰ ਅੰਦੇ ਕਾਬਲ ਹਾਂਜੀ ਆਪਣਾ ਆਪ ਆਪੇ ਖੁਦ ਸੰਭੇ ਹੋਰ ਨਹੀਂ ਕੋਈ ਚੰਗੀ ਮੈਂ ਵਿਆਹ ਕਿਦੋਂ ਹੋਇਆ ਸੀ ਉਹਦਾ ਵਿਆਹ ਹੋ ਗਿਆ 10 ਕੇ ਸਾਲ ਹੋਏ 10 ਜੀ ਹਾਂਜੀ ਹਾਂਜੀ ਸਾਲ ਕੀ ਪਹਿਲਾ ਬਸ ਸਾਲ ਪਹਿਲੇ ਦੁਰਘਟਨਾ ਤੋਂ ਸਾਲ ਪਹਿਲੇ ਹੋਇਆ ਹਾਂਜੀ